ਮੈਂ ਤੁਹਾਨੂੰ ਭੇਜ ਦੂੰਗਾ ਗਰੁੱਪ 'ਚ, ਠੀਕ ਹੈ। 50, 100 ਜਾਂ 500 ਦੇ ਤੇ ਐਫੀਡੈਵਿਟ ਤੇ ਲੈ ਕੇ ਲੀਜ ਤੇ, ਇਹਦਾ ਪਿਓ ਇਹਨੂੰ ਲੀਜ ਤੇ ਦੇਊਗਾ, 8 ਸਾਲਾਂ ਵਾਸਤੇ ਲਿਖਾਉਣਾ ਘੱਟੋ ਘੱਟ। ਬਾਕੀ ਜਿਹੜੇ ਅਦਰ ਸਟੇਟ ਚੋਂ ਆਏ, ਅਦਰ ਸਟੇਟ ਚੋਂ ਪੰਜਾਬ ਤੋਂ ਇਲਾਵਾ ਕਿੰਨੇ ਆਏ ਆ ਬੰਦੇ? ਤੁਸੀਂ ਆਪਦਾ ਚੈੱਕ ਕਰ ਲੈਣਾ ਬਈ ਤੁਹਾਡਾ ਲੀਜ ਕਿੰਨੇ ਦਾ ਲਿਖਿਆ ਜਾਂਦਾ। ਸਾਡੇ 8 ਸਾਲਾਂ ਦਾ ਲਿਖਿਆ ਜਾਂਦਾ ਪੰਜਾਬ 'ਚ। ਉਹ ਆਪਦਾ ਪੁੱਛ ਲਓ ਜੀ ਕਚਹਿਰੀ ਵਿੱਚ ਜਾ ਕੇ, ਤਹਿਸੀਲਦਾਰ ਤੋਂ ਜਾਂ ਕਿਸੇ ਬੰਦਾ ਹੁੰਦਾ ਹੀ ਆਪਣਾ, ਪਟਵਾਰੀ ਤੋਂ ਪੁੱਛ ਲਓ ਜੀ। ਪਰ ਹੁਣ ਕਿਸੇ ਦੇ ਪਿਓ ਕੋਲੇ ਵੀ ਹੈ ਨਹੀਂ, ਕਿਸੇ ਕੋਲੇ ਵੀ ਹੈ ਨਹੀਂ, ਫੇਰ ਤੁਸੀਂ ਜ਼ਮੀਨ ਲੀਜ ਤੇ ਲੈਣੀ ਆ ਪ੍ਰੋਪਰ, ਉਹਦੀ ਜਿਵੇਂ ਰਜਿਸਟਰੀ ਹੁੰਦੀ ਆ, ਗਹਿਣੇ ਦੀ ਹੁੰਦੀ ਆ ਰਜਿਸਟਰੀ, ਸਰਕਾਰੀ ਫੀਸ ਭਰ ਕੇ ਉਵੇਂ ਲੈਣੀ ਹੈ। ਉਹ ਤੁਹਾਨੂੰ ਕਿਸੇ ਨੇ ਦੇਣੀ ਨਹੀਂ। ਪਰ ਜਿਹੜੇ ਮੱਛੀ ਪਾਲਣ ਵਾਲੇ ਹੁੰਦੇ ਆ ਜਾਂ ਹੋਰ ਸਿਸਟਮ ਆ, ਸੋਲਰ ਵਾਲੇ ਜਾਂ ਜਿਹੜੇ ਪੜ੍ਹੇ ਲਿਖੇ ਬੰਦੇ ਆ, ਜਿਵੇਂ ਪੁਰਾਣਾ ਸੈਲਰ ਪਿਆ ਕੋਈ, ਉਹ ਤੁਹਾਨੂੰ ਲੀਜ ਤੇ ਆਰਾਮਦਾਰੀ ਨਾਲ ਦੇ ਦੇਣਗੇ। ਮੱਛੀ ਪਾਲਣ ਵਾਲੇ ਦੇ ਦਿੰਦੇ ਆ, ਉਹਨਾਂ ਦਾ ਹੱਥ ਜੁੜੇ ਹੁੰਦੇ ਆ ਸਾਰੇ ਪਾਸੇ, ਉਹਨਾਂ ਨੇ ਸਬਸਿਡੀਆਂ ਖਾਧੀਆਂ ਸਾਰਾ ਕੁਛ। ਜੇ ਤੁਸੀਂ ਆਪਦੇ ਨਾਰਮਲ ਪਿੰਡ ਚੋਂ ਪੁੱਛੋਗੇ ਬਈ ਮੈਂ 20 ਲੱਖ ਦਾ ਸ਼ੈੱਡ ਪਾਉਣਾ, ਮੈਨੂੰ ਇੱਕ ਕਿੱਲਾ ਯਾਰ 8 ਸਾਲਾਂ ਵਾਸਤੇ ਲੀਜ ਤੇ ਦੇ ਦੇ, ਕੋਈ ਜੱਟ ਨਹੀਂ ਦਿੰਦਾ। ਪਰ ਤੁਸੀਂ ਉਹ ਬੰਦਿਆਂ ਕੋਲੇ ਜਾਣਾ, ਪੜ੍ਹੇ ਲਿਖਿਆਂ ਕੋਲੇ, ਜਿਹੜੇ ਇਹ ਕੰਮ ਕਰਦੇ ਆ ਲੀਜ ਦਾ। ਪ੍ਰਾਪਰਟੀ ਡੀਲਰ ਨੂੰ ਕੋਲੇ ਜਾਓ ਤੁਸੀਂ, ਉਹਨੂੰ ਕਹੋ ਮੈਨੂੰ ਕਿੱਲਾ ਜ਼ਮੀਨ ਦਾ ਪੱਕਾ ਲੀਜ ਤੇ ਦਵਾ ਦੇ, ਤੁਹਾਨੂੰ ਲੀਜ ਤੇ ਵੀ ਇਹ ਲੋਨ ਮਿਲ ਜੂਗਾ 20 ਲੱਖ ਤੋਂ ਲੈ ਕੇ 1 ਕਰੋੜ ਤੱਕ। ਤੇ ਇਹ ਲੋਨ ਹੋ ਗਿਆ, ਤੁਹਾਡੀ ਜ਼ਮੀਨ ਪਲੱਜ ਨਹੀਂ ਹੋਣੀ, ਜ਼ਮੀਨ ਤੇ ਨਹੀਂ ਚੜ੍ਹਨਾ ਇਹ, ਜਿਵੇਂ ਆਪਣੀ ਲਿਮਟ ਚੜ੍ਹ ਜਾਂਦੀ ਹੈ। ਇੱਕ ਹੁਣ ਕਈ ਭਰਾਵਾਂ ਦੇ ਜ਼ਮੀਨਾਂ ਤੇ 2-2, 2.5-2.5 ਲੱਖ ਦੀਆਂ ਲਿਮਟਾਂ ਹੈਗੀਆਂ, ਉਹ ਵੀ ਚੱਲ ਜਾਊਗੀ। ਪਰ ਤੁਸੀਂ ਕੋਸ਼ਿਸ਼ ਕਰਨੀ ਹੈ ਨੰਬਰ ਸਾਫ਼ ਵਾਲੀ ਸਹੀ ਜ਼ਮੀਨ ਲੱਗ ਆਪਾਂ, ਚੱਲ ਉਹ ਵੀ ਜਾਣੀ ਹੈ। ਉਮਰ ਇਹ ਚੋਂ 18 ਤੋਂ ਲੈ ਕੇ 60 ਸਾਲਾਂ ਤੱਕ। ਜਿਹੜਾ ਗਾਈਡਲਾਈਨ ਦੇ ਵਿੱਚ ਪੜ੍ਹਾਈ ਦਾ ਕੋਈ ਨਹੀਂ ਲਿਖਿਆ, ਪਰ ਘੱਟੋ ਘੱਟ 8ਵੀਂ 10ਵੀਂ ਤੁਸੀਂ ਲਾਓਗੇ ਤਾਂ ਵਧੀਆ। ਪਰ ਗਾਈਡਲਾਈਨ ਦੇ ਵਿੱਚ ਸਰਕਾਰ ਨੇ ਅਨਪੜ੍ਹ ਦੇ ਤਾਂ ਕੋਈ ਚੱਕਰ ਨਹੀਂ ਪੜ੍ਹਾਈ ਦਾ ਇਹਦੇ ਨਾਲ। ਲੀਜ ਵਾਲਾ ਸਮਝ ਆ ਗਿਆ ਤੁਹਾਡੇ ਹੁਣ? ਕਈ ਵਾਰੀ ਆਪਣੇ ਇੱਕ ਬੰਦਾ ਡਿਫਾਲਟਰ ਹੁੰਦਾ ਜ਼ਮੀਨ ਮਾਲਕ, ਉਹਦਾ ਸਿਬਲ ਗਲਤ ਹੈ, ਤੁਸੀਂ ਆਪਦੇ ਹੋਰ ਫੈਮਿਲੀ ਦੇ ਉਹਨੂੰ ਕਰਕੇ ਕਰ ਸਕਦੇ ਹੋ। ਉਹ ਨਾਰਮਲ ਐਫੀਡੈਵਿਟ ਆਪਣੇ ਫੈਮਿਲੀ ਚੱਲ ਜੂਗਾ। ਪਰ ਜੇ ਕਿਸੇ ਤੋਂ ਲੈਣੀ ਹੈ 7-8 ਸਾਲਾਂ ਵਾਸਤੇ, ਉਹਦਾ ਸਾਰਾ ਪੱਕਾ ਰਜਿਸਟਰੀ ਵਾਲੀ ਹੋਣਾ ਚਾਹੀਦਾ ਸਿਸਟਮ, ਉਹੀ ਜ਼ਮੀਨ 'ਚ ਬਣੂਗਾ ਉਹ ਜਿਹਦੇ ਨੰਬਰ ਦਿੱਤੇ ਹੋਏ। ਬੰਦਾ ਮੇਰੇ ਪਿੰਡ ਦਾ, ਜ਼ਮੀਨ ਉਹਦੀ ਮੁਕਤਸਰ ਪਈ ਆ, ਉਹ ਵੀ ਕਰ ਸਕਦਾ, ਪਰ ਉੱਥੇ ਜਿੱਥੇ ਜ਼ਮੀਨ ਆ, ਜਿੱਥੋਂ ਦਾ ਦਿੱਤਾ, ਉੱਥੇ ਹੋ ਜੂਗਾ। ਹੁਣ ਕਈ ਸ਼ਹਿਰ 'ਚ ਰਹਿੰਦੇ ਆ, ਪਰ ਜ਼ਮੀਨ ਪਿੰਡਾਂ 'ਚ ਹੁੰਦੀ ਆ। ਇਹ ਜਿਹੜੀ ਸਕੀਮ ਆ ਸ਼ਹਿਰ ਵਾਸਤੇ ਨਹੀਂ, ਇਹ ਰੂਰਲ ਏਰੀਆ ਵਾਸਤੇ ਆ, ਪਿੰਡ 'ਚ ਹੀ ਪਾਸ ਹੋਊਗੀ ਇਹ। ਆਪਣੇ ਪਲਾਟ ਜਾਂ ਜਿਹੜੀ ਸ਼ਹਿਰੀ ਨਗਰ ਨਿਗਮ ਦੀ ਆ, ਉਹ 'ਚ ਪਾਸ ਨਹੀਂ ਹੁੰਦੀ ਇਹ। ਇਹ ਰੂਰਲ ਏਰੀਆ ਵਾਸਤੇ ਹੀ NLM ਹੈ ਜਿਹੜੀ। ਜਿਹੜੀ ਦੂਜੀ ਆ, ਉਹਨੂੰ ਸ਼ਹਿਰ ਵਾਲਾ ਵੀ ਕਰ ਸਕਦਾ।
ਇੱਕ ਹੋਰ ਦੱਸੋ, ਇੱਥੇ ਜਿਵੇਂ ਕਈਆਂ ਦੇ ਪੁਰਾਣੇ ਬੱਕਰੀਆਂ ਵਾਲੇ ਸ਼ੈੱਡ ਬਣੇ ਪਏ ਨੇ, ਉਹ ਬੰਦੇ ਕਰ ਸਕਦੇ ਆ?
ਇਹਦੇ ਵਿੱਚ ਪੁਰਾਣਾ ਸ਼ੈੱਡ ਨਹੀਂ ਚੱਲਦਾ ਜੀ। ਤੁਹਾਡੀ ਬੱਕਰੀਆਂ ਤੁਹਾਡੇ ਕੋਲੇ ਹੈਗੀਆਂ ਹੈ ਨਹੀਂ, ਕੋਈ ਲੈਣਾ ਦੇਣਾ ਨਹੀਂ ਉਹਨਾਂ ਨੂੰ। ਉਹਨਾਂ ਨੇ ਆਪਦੇ ਅਕੋਰਡਿੰਗ ਦੁਬਾਰੇ ਤੋਂ ਸਿਰੇ ਤੋਂ ਕੰਮ ਚਲਾਉਣਾ। ਹਾਂ, ਦੂਜੇ ਨੰਬਰ ਤੇ ਜਿਹੜੀ PDF ਆਪਾਂ ਨੂੰ ਚਾਹੀਦੀ ਹੈ ਜਗ੍ਹਾ ਦੀ ਫੋਟੋ, ਜਿੱਥੇ ਆਪਾਂ ਫਾਰਮ ਪਾਉਣਾ, ਜਿੱਥੋਂ ਦੇ ਆਪਾਂ ਨੰਬਰ ਦਿੱਤੇ ਆ, ਜਿੱਥੋਂ ਦੀ ਆਪਾਂ ਜਮ੍ਹਾਂਬੰਦੀ ਦਿੱਤੀ ਹੈ, ਉਹ ਫੋਟੋ ਨਾਰਮਲ ਨਹੀਂ ਖਿੱਚਣੀ। ਇੱਕ ਐਪ ਹੁੰਦਾ ਜਿਹੜਾ ਜਿਹਦੇ ਵਿੱਚ ਪੂਰੀ ਆਪਣੀ ਡਿਟੇਲ ਆ ਜਾਂਦੀ ਹੈ, ਲੋਕੇਸ਼ਨ ਡਿਟੇਲ, ਡੇਟ, ਸਾਰਾ ਕੁਝ ਆ ਜਾਂਦਾ। ਉਹ ਮੈਂ ਐਪ ਦਾ ਤੁਹਾਨੂੰ ਲਿੰਕ ਭੇਜ ਦੂੰਗਾ, ਨਹੀਂ ਉਹ ਵਾਧੂ ਹੈਗੇ ਆ। ਜਦੋਂ ਆਪਾਂ ਫੋਟੋ ਖਿੱਚਾਂਗੇ ਥੱਲੇ ਸਾਰਾ ਕੁਝ ਆ ਜਾਊਗਾ ਬਈ ਆਹ ਜਗ੍ਹਾ ਤੇ ਨੰਬਰ ਹੁੰਦੇ ਆ ਉਹਦੇ, ਮੈਪ ਰੀਡਿੰਗ ਆ ਜਾਂਦੀ ਆ ਉਹ 'ਚ। ਉਹ ਫੋਟੋ ਖਿੱਚ ਕੇ ਉਹਦੀ PDF ਬਣਾ ਕੇ ਭੇਜਣੀ ਆ CA ਨੂੰ।
ਰਜਿਸਟਰੀ ਵੀ ਲਾ ਸਕਦੇ ਹਾਂ ਬਈ?
ਜਮ੍ਹਾਂਬੰਦੀ ਲੱਗੂ ਬਈ। ਹੈਗਾ ਪੈਨ ਕਾਰਡ, ਪੈਨ ਕਾਰਡ ਜ਼ਰੂਰੀ ਹੈ ਇਹਦੇ ਵਿੱਚ, ਉਹਦੀ ਵੀ PDF ਬਣਾਉਣੀ ਹੈ। ਲਵਾ ਦੇ, ਲਵਾ ਦੇ। ਚੌਥੇ ਨੰਬਰ ਤੇ ਹੈਗਾ ਆਧਾਰ ਕਾਰਡ ਤੁਹਾਡਾ। ਇਹ ਤੁਹਾਡਾ ਨੰਬਰ ਦੇ ਨਾਲ ਅਟੈਚ ਹੋਣਾ ਚਾਹੀਦਾ, ਕਈਆਂ ਦੇ ਫੋਨ ਦੇ ਨਾਲ ਅਟੈਚ ਹੈ ਨਹੀਂਗਾ। ਪੰਜਵੇਂ ਨੰਬਰ ਤੇ ਹੈਗਾ ਤੁਹਾਡਾ ਵੋਟਰ ਕਾਰਡ ID, ਜੇ ਹੈਗੀ ਆ ਤਾਂ।
ਇਹ ਜ਼ਰੂਰੀ ਹੈ ਵੀ ਹੋਣੀ ਚਾਹੀਦੀ ਹੈ?
6 ਨੰਬਰ ਤੇ ਆ ਗਿਆ ਬੈਂਕ ਦੀ 6 ਮਹੀਨਿਆਂ ਦੀ ਸਟੇਟਮੈਂਟ ਪਿਛਲੀ, ਉਹ ਤੁਸੀਂ ਹੁਣ ਜਾਣ ਸਾਰ ਹੀ ਬੈਂਕ ਚੋਂ ਕਢਾ ਕੇ ਰੱਖ ਲਓ ਜੀ। ਹੁਣ ਤੁਹਾਡਾ ਖਾਤਾ ਜਿਹੜੀ ਬੈਂਕ 'ਚ ਹੈਗਾ ਉਹ ਲੋਨ ਨਹੀਂ ਕਰਦੀ ਜਾਂ ਕਰ ਨਹੀਂ ਸਕਦੀ, ਠੀਕ ਹੈ। ਤੁਸੀਂ ਨਵਾਂ ਖਾਤਾ ਜਿਵੇਂ SBI 'ਚ ਖੁਲ੍ਹਾ ਲਿਆ ਸਰਕਾਰੀ ਬੈਂਕ 'ਚ, ਜਾਂ ਤੁਹਾਨੂੰ ਆਪਦੀ ਬੈਂਕ ਪਤਾ ਬਈ ਇਹ ਨਹੀਂ ਸੈੱਟ ਨਹੀਂ ਬਣਦੀ, ਤੁਸੀਂ ਨਵੀਂ ਬੈਂਕ 'ਚ ਖਾਤਾ ਖੁਲ੍ਹਾ ਲਿਆ, ਉਹਦੀ ਤਾਂ ਹੁਣ ਸਟੇਟਮੈਂਟ ਨਿਕਲਣੀ ਨਹੀਂ। ਜਿਹੜਾ ਤੁਹਾਡਾ ਪਹਿਲਾਂ ਜਿਹੜੀ 'ਚ ਖਾਤਾ ਹੈਗਾ ਉਹਦੀ ਸਟੇਟਮੈਂਟ ਚੱਲ ਜੂਗੀ। ਜਿਵੇਂ ਹੁਣ ਤੁਹਾਡਾ ਪਹਿਲਾਂ ਹੀ SBI 'ਚ ਜਾਂ ਜਿਹੜੀ ਬੈਂਕ ਕਰ ਸਕਦੀ ਹੈ ਉਹਦੀ ਸਟੇਟਮੈਂਟ ਚੱਲ ਜੂਗੀ, ਪਰ ਜੇ ਤੁਸੀਂ ਅੱਜ ਹੀ ਨਵਾਂ ਖਾਤਾ ਖੁਲਾਉਣਾ ਉਹ ਪੁਰਾਣੀ ਬੈਂਕ ਦੀ ਸਟੇਟਮੈਂਟ ਲੱਗੂਗੀ। ਲੋਨ ਉਹ ਜਿਹੜੀ 'ਚ ਤੁਸੀਂ ਆਪਦਾ ਖਾਤਾ ਦਿਓਗੇ ਉਹ 'ਚ ਹੋਣਾ। ਇਹ ਸਟੇਟਮੈਂਟ ਹੁੰਦੀ ਹੈ 6 ਮਹੀਨਿਆਂ ਦੀ, ਕਢਾ ਕੇ ਇਹਦੀ ਵੀ PDF ਲੱਗਣੀ ਹੈ ਨਾਲ। 6 ਹੋ ਗਏ।
7 ਨੰਬਰ ਤੇ ਆ ਗਿਆ ਕੈਂਸਲ ਚੈੱਕ। ਜਿਹੜਾ ਆਪਾਂ ਅਕਾਊਂਟ ਦੀ ਜਿਹ 'ਚ ਆਪਾਂ ਪੈਸੇ ਲੈਣੇ ਆ, ਸਾਰਾ ਕੁਝ ਲੈਣਾ, ਲੋਨ ਲੈਣਾ, ਉਹਦੀ ਚੈੱਕ ਬੁੱਕ ਹੋਣੀ ਚਾਹੀਦੀ ਹੈ। ਉਹਦਾ ਚੈੱਕ ਪਾੜ ਲੈਣਾ ਇੱਕ ਨਾਲੋਂ। ਆਹ ਹੋ ਗਿਆ ਚੈੱਕ, ਇਹ 'ਚ ਦੋ ਲਾਈਨਾਂ ਐ ਮਾਰ ਲੈਣੀਆਂ, ਕੈਂਸਲ ਲਿਖ ਦੇਣਾ ਵਿੱਚ ਵੱਡੇ ਅੱਖਰਾਂ 'ਚ ਅੰਗਰੇਜ਼ੀ 'ਚ। ਆਪਦੇ ਸਾਈਨ ਕਰ ਦੇਣੇ ਆ, ਮਗਰ ਦੋ ਸਾਈਨ ਕਰ ਦੇਣੇ ਆ। ਕੈਂਸਲ ਚੈੱਕ ਦੇਣਾ, ਸਹੀ ਚੈੱਕ ਨਹੀਂ ਦੇਣਾ। ਇੱਕ ਤੁਹਾਡੀ ਪਾਸਪੋਰਟ ਫੋਟੋ ਦੀ PDF ਬਣਾ ਕੇ ਭੇਜਣੀ ਹੈ। ਇੱਕ ਹੋ ਗਿਆ ਆਪਣਾ ਟ੍ਰੇਨਿੰਗ ਸਰਟੀਫਿਕੇਟ, ਇਹ ਜ਼ਰੂਰੀ ਹੈ, ਇਹਦੀ PDF ਬਣਾ ਕੇ ਭੇਜਣੀ ਹੈ। ਇੱਕ ਜਿਹੜੀ ਤੁਹਾਡੀ ਖਾਤਾ ਬੁੱਕ ਹੁੰਦੀ ਆ, ਪਾਸਬੁੱਕ ਹੁੰਦੀ ਆ ਬੈਂਕ ਦੀ, ਉਹਦਾ ਮੂਹਰਲਾ ਪੇਜ ਖੋਲ੍ਹ ਲੈਣਾ ਜਿੱਥੇ ਤੁਹਾਡੀ ਸਾਰੀ ਡਿਟੇਲ ਹੁੰਦੀ ਆ, ਫੋਟੋ, ਨੰਬਰ ਸਾਰਾ। ਉਹਦੀ PDF ਖਿੱਚਣੀ ਆ ਤੁਸੀਂ, ਫੋਟੋ ਖਿੱਚ ਕੇ ਸਾਫ਼ ਉਹਦੀ PDF ਬਣਾਉਣੀ ਆ। 12 ਨੰਬਰ ਆ ਗਿਆ ਜਿਹੜਾ ਮੇਨ ਜ਼ਰੂਰੀ ਆ, ਤੁਹਾਡੀ ਈਮੇਲ ਆਈਡੀ ਹੋਣੀ ਚਾਹੀਦੀ ਆ ਮੋਬਾਈਲ ਤੇ। ਜਿਹੜੇ ਭਰਾਵਾਂ ਦੀ ਹੈ ਨਹੀਂ ਉਹ ਬਣਵਾ ਲੈਣਗੇ। ਕਈਆਂ ਨੂੰ ਆਪਦਾ ਪਾਸਵਰਡ ਨਹੀਂ ਯਾਦ, ਉਹ ਆਪਦਾ ਪਾਸਵਰਡ ਯਾਦ ਕਰ ਲਓ ਜੇ ਜਾਂ ਦੁਬਾਰੇ ਨਵੀਂ ਬਣਾ ਲਓ ਜੀ। ਸਾਰਾ ਤੁਹਾਡਾ ਜਿਹੜਾ ਚੱਕਰ ਘੁੰਮਣਾ ਉਹ ਈਮੇਲ ਆਈਡੀ ਤੇ ਘੁੰਮਣਾ ਇਹਦਾ। ਕੈਂਸਲ ਹੋਊਗੀ ਤੁਹਾਡਾ ਲੋਨ, ਪਾਸ ਹੋਊਗਾ, ਸਾਰਾ ਇਹਨਾਂ ਨੇ ਈਮੇਲ ਨਾਲ ਜੋੜਨਾ ਬੈਂਕ ਦੇ ਤੇ ਈਮੇਲ ਦਾ। ਈਮੇਲ ਆਈਡੀ ਜ਼ਰੂਰੀ ਆ ਤੁਹਾਡੀ। ਇੱਕ ਤੁਹਾਡੀ ਮਾਤਾ ਦਾ ਨਾਮ ਉਹਨੂੰ ਲਿਖ ਕੇ ਭੇਜਣਾ ਜਿਹੜਾ ਪ੍ਰੋਜੈਕਟ ਫਾਈਲ ਬਣਾਊਗਾ। ਇਹ ਡਾਕੂਮੈਂਟ ਲੱਗਣਗੇ DPR ਬਣਾਉਣ ਵਾਸਤੇ, ਪ੍ਰੋਜੈਕਟ ਫਾਈਲ ਬਣਾਉਣ ਵਾਸਤੇ। ਇਹ PDF ਮੰਨ ਲਓ ਮੈਂ CA, ਮੈਨੂੰ ਸਾਰੀਆਂ ਭੇਜਤੀਆਂ ਤੁਸੀਂ, ਮੈਂ 2 ਜਾਂ 3 ਦਿਨਾਂ ਦੇ ਵਿੱਚ ਤੁਹਾਡੀ ਫਾਈਲ ਤਿਆਰ ਕਰ ਦੂੰਗਾ। ਤੁਹਾਨੂੰ ਮੈਂ ਫੇਰ ਸਾਰੀ ਫਾਈਲ 40 ਪੇਜਾਂ ਦੀ ਹੁੰਦੀ ਆ, ਮੈਂ ਤੁਹਾਨੂੰ PDF ਬਣਾ ਕੇ ਤੁਹਾਨੂੰ ਵਾਪਸ ਭੇਜ ਦੂੰ ਸਾਰੀ ਫਾਈਲ ਦੀ। ਉਹਦੇ ਨਾਲ ਤੁਸੀਂ ਤਿੰਨ ਸੈੱਟ ਕਢਾ ਲੈਣੇ ਆ, ਫੋਟੋ ਕਾਪੀਆਂ ਤਿੰਨ ਸੈੱਟ ਉਹ ਪ੍ਰੋਜੈਕਟ ਫਾਈਲ ਦੀਆਂ। ਉਹ CA ਭੇਜੂਗਾ, ਠੀਕ ਆ, ਮੈਂ ਭੇਜੂ ਤੁਹਾਨੂੰ ਜਿਵੇਂ। ਉਹਦੀਆਂ ਤਿੰਨ ਫੋਟੋ ਕਾਪੀਆਂ ਕਢਾ ਲੈਣੇ ਆ, ਸੈੱਟ ਬਣਾ ਲੈਣੇ ਅੱਡੋ ਅੱਡ।
ਉਹਦੇ ਪਹਿਲੇ ਤੇ ਲਾਸਟ ਪੇਜ ਤੇ ਜਿਹੜਾ ਤੁਹਾਡਾ ਐਨੀਮਲ ਡਾਕਟਰ ਹੈਗਾ, ਜਿਹੜਾ ਵੈਟਰਨਰੀ ਸਰਕਾਰੀ ਤੁਹਾਡੇ ਏਰੀਏ ਦਾ, ਚਾਰ ਪੰਜ ਪਿੰਡਾਂ ਤੇ ਇੰਸਪੈਕਟਰ ਰੈਂਕ ਦਾ ਹੋਣਾ ਚਾਹੀਦਾ ਉਹ, ਜਾਂ ਜਿਹੜਾ ਵੀ ਟੈਸਟਡ ਕਰ ਸਕਦਾ। ਸਰਕਾਰੀ ਵੱਡਾ ਹਸਪਤਾਲ ਹੁੰਦਾ ਤੁਹਾਡੇ ਨੇੜੇ ਤੇੜੇ, ਦੋ ਚਾਰ ਪਿੰਡਾਂ 'ਚ ਜਾਂ ਜ਼ਿਲ੍ਹੇ 'ਚ ਹੁੰਦਾ, ਉਹ ਪਿੰਡ ਵਾਲੇ ਤੋਂ ਕਰਾਉਣਾ ਜਿਹੜਾ ਦੋ ਤਿੰਨ ਪਿੰਡਾਂ ਦਾ ਹੁੰਦਾ, ਜਾਂ ਤੁਹਾਡੇ ਪਿੰਡ ਹੀ ਹੋਊਗਾ ਸਰਕਾਰੀ ਹਸਪਤਾਲ, ਜਿਹੜਾ ਆਪਰੇਟ ਕਰਦਾ ਜਾਂ ਪੋਸਟਮਾਰਟਮ ਕਰ ਸਕਦਾ ਜਾਨਵਰਾਂ ਦਾ। ਉਹਦੇ ਸਾਈਨ ਹੋਣਗੇ ਪਹਿਲੇ ਪੇਜ ਤੇ ਤੇ ਲਾਸਟ ਤੇ ਉਹਦਾ ਥਾਂ ਦਿੱਤਾ ਹੋਊਗਾ, ਠੀਕ ਹੈ। ਜਦੋਂ ਤੁਸੀਂ ਟੈਸਟਡ ਕਰਾ ਲਏ, ਉਹਦਾ ਸਾਰੀ ਦਾ ਫੇਰ PDF ਬਣਾ ਲੈਣੀ ਹੈ, 40 ਪੇਜਾਂ ਦੀ ਇੱਕ ਸੈੱਟ ਦੀ PDF ਬਣਾ ਕੇ ਫੇਰ ਮੈਨੂੰ CA ਨੂੰ ਭੇਜ ਦੇਣੀ ਹੈ, ਜਿਹੜਾ ਵੀ ਤੁਹਾਡਾ CA ਹੋਊਗਾ। ਫੇਰ ਉਹ ਤੁਹਾਡਾ ਫਾਰਮ ਭਰੂਗਾ ਵੈਬਸਾਈਟ ਤੇ ਜਾ ਕੇ, ਜਿਹੜੀ ਸਰਕਾਰੀ ਸਾਈਟ ਬਣੀ ਆ, ਉਹ ਤੇ ਪ੍ਰੋਜੈਕਟ ਫਾਈਲ ਲੱਗੂ, ਸਾਰਾ ਤੁਹਾਡਾ ਬਾਇਓਡਾਟਾ ਉਹ ਚ ਆ ਜਾਊਗਾ। ਉਹ ਚ ਤੁਸੀਂ CA ਨੂੰ ਦੱਸਣਾ, ਮੈਂ ਬੀਟਲ ਨਸਲ ਤੇ ਕੰਮ ਕਰਨਾ, ਮੈਂ ਬਰਬਰੀ ਤੇ ਕਰਨਾ, ਮੈਂ ਭੇਡਾਂ ਤੇ ਕਰਨਾ। ਉਹ ਤੁਸੀਂ ਦੱਸਣਾ, 100 ਬੱਕਰੀ ਤੇ ਕਰਨਾ, 200 ਤੇ ਕਰਨਾ, 300 ਤੇ, 500 ਤੇ, 400 ਤੇ, ਉਹ ਤੁਸੀਂ ਦੱਸਣਾ।
ਵੀਰ ਜੀ, ਮਾਫ ਕਰਨਾ, ਵਿੱਚ ਦੀ ਬੋਲ ਸਕਦੇ ਅਸੀਂ, ਕਈ ਵਾਰੀ ਉਹ ਟੁੱਟ ਜਾਂਦੀ ਹੈ।
ਨਾ ਨਾ, ਹਾਂ, ਜਿੱਥੇ ਨਾ ਪਤਾ ਲੱਗੇ ਪੁੱਛ ਲਿਆ ਕਰੋ।
ਜਿਹੜੀ ਆਪਾਂ ਇਹ ਮਿਕਸ ਵੀ ਕਰ ਸਕਦੇ ਹਾਂ ਆਪਾਂ ਕਿ ਇੱਕ ਵੈਰਾਈਟੀ ਦੀ ਕਰ ਸਕਦੇ?
ਨਹੀਂ, ਮਿਕਸ ਨਹੀਂ ਕਰ ਸਕਦੇ, ਇੱਕੋ ਨਸਲ ਦਾ 100 ਬੱਕਰੀ ਇੱਕੋ ਨਸਲ ਦੀ।
ਕਈ ਵਾਰੀ ਹਾਂ, ਕਈ ਵਾਰੀ।
ਬਾਅਦ ਚ ਜਦੋਂ ਤੁਹਾਡੀ ਸਬਸਿਡੀ ਆ ਗਈ, ਤੁਸੀਂ ਸੇਲ ਪਰਚੇਜ ਕਰਕੇ ਉਹ ਇੱਧਰ ਉੱਧਰ ਕਰ ਸਕਦੇ ਹੋ। ਬਾਅਦ ਚ ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ, ਵੇਚੋ ਆਪਦੀਆਂ ਕਰੋ। ਪਰ ਉਹਨਾਂ ਨੇ ਇਹ ਸਿਸਟਮ ਬਣਾਇਆ, ਜੇ ਵਿੱਚ ਉਹ 10 ਬੱਕਰੀਆਂ ਵੀ ਘਟਾਓਗੇ ਸੋਥੋਂ ਉੱਧਰੋਂ ਪੈਸੇ ਨਹੀਂ ਭਰੇ ਜਾਣੇ ਕਿਸ਼ਤ ਦੇ। ਤੇ ਬਹੁਤ ਵੱਡੇ IPS, IAS ਅਫਸਰ, ਸਲਾਹਕਾਰ ਜਿਹੜੇ ਵੱਡੇ ਇਹ ਐਨੀਮਲ ਹਸਬੈਂਡਰੀ ਦੇ ਵੱਡੇ ਵੱਡੇ, ਆਪਣੇ ਨਾਲ ਤਾਂ ਬਹੁਤ ਤਗੜੇ ਦਿਮਾਗ ਹੁੰਦੇ ਆ ਉਹਨਾਂ ਦੇ, ਬੈਂਕਾਂ ਵਾਲੇ ਬਹਾ ਕੇ ਬਈ ਜੇ ਇੱਥੋਂ ਸਬਸਿਡੀ ਖਾ ਕੇ ਨੱਪੂਗਾ, ਇਹਨਾਂ ਨੂੰ ਇੱਥੋਂ ਕਬਜ਼ੇ 'ਚ ਕਰਨਾ। ਉਹਨਾਂ ਨੇ ਇਹ ਨਹੀਂਗਾ ਤੁਸੀਂ ਜਿਹੜੀ 10 ਲੱਖ ਸਬਸਿਡੀ ਆ ਗੱਡੀ ਤੇ ਲਾ ਲਓਗੇ ਜਾਂ ਆਪਦੇ ਘਰ ਤੇ ਲਾ ਲਓਗੇ, ਨਗਦ ਉਹਨਾਂ ਨੇ ਤੁਹਾਨੂੰ ਕੁਛ ਨਹੀਂ ਦੇਣਾ। ਜਿਹੜੀ ਸਬਸਿਡੀ ਦਾ ਤੁਹਾਡਾ ਸ਼ੈੱਡ, ਸਟੋਰ, ਸਾਰਾ ਫਾਰਮ ਤੁਹਾਡਾ ਫ੍ਰੀ 'ਚ ਪੈ ਜਾਊਗਾ, ਉਹਦਾ ਆਹ ਫਾਇਦਾ। ਬਿਲਡਿੰਗ ਖੜੀ ਕਰਨੀ ਔਖੀ ਹੁੰਦੀ ਹੈ। ਜਿਹੜਾ ਦੂਜੇ ਜਾਨਵਰਾਂ ਦੇ ਆ, ਉਹ ਤੁਸੀਂ ਕਿਸ ਤਰ੍ਹਾਂ ਹੀ ਭਰਨੇ, ਉਹ ਤੁਹਾਨੂੰ ਮੈਂ ਦੱਸੂਗਾ ਕਿਵੇਂ ਭਰਨੇ। ਇਹ ਕੋਈ ਇਹ ਨਾ ਭਰਾ ਸੋਚੇ ਬਈ ਯਾਰ ਮੈਂ 10 ਲੱਖ ਰੁਪਏ ਲਾ ਕੇ ਬਾਹਰ ਜਾ ਵੜੂੰਗਾ ਵਿੱਚੋਂ ਕੱਢ ਕੇ, ਜਾਂ 10 ਲੱਖ ਮੈਂ ਗੱਡੀ ਤੇ ਲਾ ਲੂੰਗਾ, ਉਹ ਕੰਮ ਇਹਨਾਂ ਨੇ ਨਹੀਂ ਕਰਨ ਦੇਣਾ। ਕੱਲਾ ਕੱਲੀ ਇੱਟ ਲਵਾਉਣਗੇ, ਕੱਲਾ ਕੱਲਾ ਜਾਨਵਰ ਦਵਾਉਣਗੇ।
ਇਹ ਸ਼ੈੱਡ ਤੇ ਲਾ
ਪੁਰਾਣਾ ਸ਼ੈੱਡ ਨਹੀਂ ਚੱਲਣਾ ਇੱਥੇ, ਨਵਾਂ ਚੱਲੂਗਾ। ਉਹਦਾ ਨਕਸ਼ਾ ਬਣਾਉਣਾ ਪਊ ਪਾਸ ਕਰਾ ਕੇ, ਉਹ ਲਾਉਣਾ ਪਊਗਾ, ਉਹਦੇ ਅਕੋਰਡਿੰਗ ਆਪਾਂ ਨੂੰ ਪੈਸੇ ਆਉਣਗੇ, 8 ਲੱਖ ਆਵੇ, 10 ਲੱਖ ਆਵੇ, ਅੱਧੇ ਪੈਸੇ। ਉਹ ਦੱਸਦਾ ਮੈਂ ਤੁਹਾਨੂੰ ਗਾਂਹ ਦੀ ਗੱਲ ਆ। ਉਹਨੇ ਆਪਾਂ ਉਹਨੂੰ PDF ਬਣਾ ਕੇ ਭੇਜਤਾ, ਉਹਨੇ ਸਰਕਾਰੀ ਵੈਬਸਾਈਟ ਤੇ ਜਾ ਕੇ ਉਹ ਤੁਸੀਂ ਜੇ ਕੋਈ ਪੜ੍ਹਿਆ ਲਿਖਿਆ ਆਪ ਵੀ ਭਰ ਸਕਦੇ ਹੋ।